ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲਾ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਤਰਸ ਪਿਆ ਮਿਹਰਮਤ ਹੋਈ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾ ਜੀਵਾ, ਤਨ ਮਨ ਥੀਵੈ ਹਰਿਆ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਸਗਲ ਤਿਆਗ ਗੁਰ ਸ਼ਰਣੀ ਆਇਆ, ਰਾਖੋ ਰਾਖਨ ਹਾਰੇ।
ਜਿਤ ਤੂੰ ਲਾਵਹਿ ਤਿਤ ਹਮ ਲਾਗਹਿ, ਕਿਆ ਇਹ ਜੰਤ ਵਿਚਾਰੇ। ਸਗਲ ਤਿਆਗ ਗੁਰ ਸ਼ਰਣੀ ਆਇਆ, ਰਾਖੋ ਰਖਨ ਹਾਰੇ। ਜਿਤ ਤੂੰ ਲਾਵੈ ਤਿਤ ਹਮ ਲਾਗਹਿ, ਕਿਆ ਇਹ ਜੰਤ ਵਿਚਾਰੇ। ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ, ਕਰ ਕਿਰਪਾ ਗੁਰਦੇਵ ਦਿਆਲਾ। ਗੁਣ ਗਾਵਾ ਨਿਤ ਸੁਆਮੀ। ਰਹਾਉ। ਆਠ ਪਹਿਰ ਪ੍ਰਭ ਆਪਣਾ ਧਿਆਈਐ, ਗੁਰ ਪ੍ਰਸਾਦ ਭਉ ਤਰੀਐ। ਆਪ ਤਿਆਗ ਹੋਈਐ ਸਭ ਰੇਣ, ਜੀਵਤਿਆਂ ਆਇਓ ਮਰੀਐ। ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਾਉ ਜਾਪੀ। ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੀ ਪ੍ਰਭ ਆਪੀ। ਦੀਨ ਦਇਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸਰਣ ਦਇਆਲਾ। ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਦਰ ਵਾਲਾ। ਦੀਨ ਦਇਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸਰਣ ਦਇਆਲਾ। ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਦਰ ਵਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਸੱਤ ਸੌ ਪੰਜਾਹ ਅੰਗ ਦੇ ਉੱਤੇ ਸੁਭਾਇਮਾਨ ਸੂਹੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਵਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਇਕੱਤੀ ਰਾਗਾਂ ਦੇ ਵਿੱਚੋਂ ਸੂਹੀ ਰਾਗ ਜਿਹੜਾ ਪੰਦਰਵੇਂ ਨੰਬਰ ਤੇ ਸੂਹੀ ਰਾਗ ਆਉਂਦਾ। ਸੂਹੀ ਮਹੱਲਾ ਪੰਜਵਾਂ। ਸਗਲ ਤਿਆਗ ਗੁਰ ਸ਼ਰਣੀ ਆਇਆ, ਰਾਖੋ ਰਾਖਨ ਹਾਰੇ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਕਿ ਮੈਂ ਸਾਰਾ ਕੁਝ ਛੱਡ ਕੇ, ਸਾਰਾ ਕੁਝ ਤਿਆਗ ਕੇ ਗੁਰੂ ਦੀ ਸ਼ਰਨ ਚ ਆ ਗਿਆ। ਸੱਚੇ ਪਾਤਸ਼ਾਹ ਤੁਸੀਂ ਮੈਨੂੰ ਰੱਖ ਲਿਓ, ਰੱਖੋ ਰੱਖਨ ਹਾਰੇ, ਕਿਉਂਕਿ ਪਰਮਾਤਮਾ ਜਿਹੜਾ ਨਾ ਇਹ ਸਾਡੀ ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ। ਸਗਲ ਤਿਆਗ, ਸਗਲ ਤਿਆਗਣ ਦਾ ਭਾਵ ਕਿ ਜਿਹੜੇ ਮੇਰੇ ਅੰਦਰ ਵਿਕਾਰ ਚੱਲਦੇ ਸੀ, ਜਿਹੜੇ ਮੇਰੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵਿਸ਼ੇ ਵਿਕਾਰ ਚੱਲ ਰਹੇ ਸੀ, ਮੈਂ ਸਾਰਿਆਂ ਨੂੰ ਤਿਆਗ ਕੇ ਸੱਚੇ ਪਾਤਸ਼ਾਹ ਹੁਣ ਮੈਂ ਤੁਹਾਡੀ ਸ਼ਰਨ 'ਚ ਆ ਗਿਆ। ਜਦੋਂ ਗੁਰੂ ਦੀ ਸ਼ਰਨ 'ਚ ਕੋਈ ਬੰਦਾ ਆ ਜਾਂਦਾ ਨਾ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਜਦੋਂ ਕੋਈ ਵੀ ਸ਼ਰਨ ਚ ਆਉਂਦਾ ਨਾ ਗੁਰੂ ਦੀ, ਗੁਰੂ ਨੇ ਫਿਰ ਉਹਨੂੰ ਆਪਣੀ ਗਲਵੱਕੜੀ 'ਚ ਲੈ ਲੈਣਾ। ਤੇ ਅਸੀਂ ਵੀ ਕਹੀਏ ਸੱਚੇ ਪਾਤਸ਼ਾਹ ਮੈਂ ਵੀ ਸਾਰਾ ਕੁਝ ਛੱਡ ਛਡਾ ਕੇ ਤੁਹਾਡੀ ਸ਼ਰਨ 'ਚ ਆ ਗਿਆ, ਹੁਣ ਮੈਨੂੰ ਤੁਸੀਂ ਰੱਖ ਲਿਓ ਸੱਚੇ ਪਾਤਸ਼ਾਹ ਜੀ।
ਜਿਤ ਤੂੰ ਲਾਵਹਿ ਤਿਤ ਹਮ ਲਾਗਹਿ, ਕਿਆ ਇਹ ਜੰਤ ਵਿਚਾਰੇ। ਸੱਚੇ ਪਾਤਸ਼ਾਹ, ਜਿਵੇਂ ਜਿਵੇਂ ਤੂੰ ਹੁਣ ਸਾਨੂੰ ਪ੍ਰੇਰਨਾ ਕਰੇਗਾ, ਜਿਤ ਤੂੰ ਲਾਵਹਿ ਤਿਤ ਹਮ ਲਾਗੈ, ਜਿਵੇਂ ਜਿਵੇਂ ਤੁਸੀਂ ਪ੍ਰੇਰਨਾ ਕਰੋਗੇ ਮੈਂ ਉਵੇਂ ਉਵੇਂ ਕੰਮ ਕਰਾਂਗਾ। ਇਹ ਕਿਆ ਇਹ ਜੰਤ ਵਿਚਾਰੇ। ਹੁਣ ਮੇਰੇ ਹੱਥ ਵਸ ਕੁਛ ਨਹੀਂ ਹੈ ਜੀ, ਜਿਵੇਂ ਜਿਵੇਂ ਤੁਸੀਂ ਮੈਨੂੰ ਚੱਲਣ ਦੀ ਆਗਿਆ ਦਿਓਗੇ ਉਵੇਂ ਉਵੇਂ ਅਸੀਂ ਤੁਰਾਂਗੇ। ਜਿਵੇਂ ਆਪਾਂ ਕਈ ਵਾਰੀ ਪਹਿਲਾਂ ਵੀ ਗੱਲ ਕੀਤੀ ਹੈ ਨਾ ਕਿ ਫੌਜ ਦੇ ਵਿੱਚ ਜਦੋਂ ਭਰਤੀ ਹੁੰਦਾ ਬੰਦਾ, ਪਹਿਲਾਂ ਉਹਨੂੰ ਕਹਿੰਦੇ ਨੇ ਆ ਜਾ ਤੈਨੂੰ ਚੱਲਣ ਸਿਖਾਈਏ, ਤੁਰਨਾ ਸਿਖਾਈਏ ਪਹਿਲਾਂ। ਜੇ ਬੰਦਾ ਕਹੇ ਮੈਨੂੰ ਤੇ ਤੁਰਨਾ ਤੇ ਆਉਂਦਾ ਭਾਈ, ਉਹ ਕਹਿੰਦੇ ਨਾ, ਤੇਰੇ ਵਾਲੀ ਚਾਲ ਜਿਹੜੀ ਹੈ ਉਹ ਸਾਡੇ ਕੰਮ ਦੀ ਨਹੀਂ ਹੈ। ਇੱਥੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਜਦੋਂ ਬਾਣੀ ਪੜ੍ਹਦੇ ਆ ਨਾ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ। ਜਦੋਂ ਅਸੀਂ ਗੁਰੂ ਦੇ ਕੋਲ ਆਵਾਂਗੇ ਫਿਰ ਗੁਰੂ ਦੇ ਕੋਲ ਰਹਿ ਕੇ ਨਾ ਫਿਰ ਚਾਲ ਵੀ ਵੱਖਰੀ ਕਰਨੀ ਪੈਣੀ ਹੈ। ਜਿਵੇਂ ਜਿਵੇਂ ਗੁਰੂ ਸਾਹਿਬ ਕਹਿਣਗੇ ਫਿਰ ਉਵੇਂ ਉਵੇਂ ਤੁਰਨਾ ਪੈਣਾ। ਜਿਤ ਤੂੰ ਲਾਵਹਿ ਤਿਤ ਹਮ ਲਾਗੈ, ਕਿਆ ਇਹ ਜੰਤ ਵਿਚਾਰੇ। ਹੁਣ ਸੱਚੇ ਪਾਤਸ਼ਾਹ ਮੇਰੇ ਹੱਥ ਵਸ ਕੁਛ ਨਹੀਂ ਹੈ, ਜਿਵੇਂ ਤੁਸੀਂ ਤੋਰੋਗੇ ਮੈਂ ਉਵੇਂ ਹੀ ਤੁਰਾਂਗੇ। ਮੇਰੇ ਰਾਮ ਜੀ ਤੂੰ ਪ੍ਰਭ ਅੰਤਰਜਾਮੀ। ਸੱਚੇ ਪਾਤਸ਼ਾਹ, ਹੇ ਮੇਰੇ ਵਾਹਿਗੁਰੂ ਜੀ, ਹੇ ਮੇਰੇ ਰਾਮ ਜੀ, ਹੇ ਮੇਰੇ ਅੱਲਾ ਜੀ, ਤੁਸੀਂ ਅੰਤਰਜਾਮੀ ਹੋ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਿਉਂਕਿ ਪਰਮਾਤਮਾ ਨਾ ਜਿਹੜਾ ਉਹ ਸਾਡੇ ਅੰਦਰ ਦੀਆਂ ਜਾਣਦਾ ਹੈ, ਉਹਦੇ ਤੋਂ ਕੋਈ ਚੀਜ਼ ਲੁਕੋ ਨਹੀਂ ਸਕਦੇ ਅਸੀਂ। ਦੁਨੀਆ ਤੋਂ ਬੜਾ ਕੁਝ ਲੁਕੋ ਸਕਦੇ ਹਾਂ, ਪਰ ਪਰਮਾਤਮਾ ਤੋਂ ਥੋੜਾ ਲੁਕੋ ਸਕਦੇ ਹਾਂ। ਮੇਰੇ ਰਾਮ ਜੀ ਤੂੰ ਪ੍ਰਭ ਅੰਤਰਜਾਮੀ, ਤੂੰ ਸੱਚੇ ਪਾਤਸ਼ਾਹ ਸਾਡੇ ਦਿਲਾਂ ਦੀਆਂ ਜਾਣਦਾ, ਤੇਰੇ ਤੋਂ ਅਸੀਂ ਕੋਈ ਚੀਜ਼ ਲੁਕੋ ਨਹੀਂ ਸਕਦੇ। ਕਰ ਕਿਰਪਾ ਗੁਰਦੇਵ ਦਇਆਲਾ, ਗੁਣ ਗਾਵਾ ਨਿਤ ਸੁਆਮੀ। ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰਦੇ ਹੋ, ਤੁਸੀਂ ਤੇ ਹਰ ਇੱਕ ਦੇ ਉੱਤੇ ਦਇਆ ਕਰਦੇ ਹੋ ਨਾ, ਮੇਰੇ ਤੇ ਵੀ ਦਇਆ ਕਰ ਦਿਓ। ਕਰ ਕਿਰਪਾ ਗੁਰਦੇਵ ਦਇਆਲਾ, ਮੇਰੇ ਤੇ ਕਿਰਪਾ ਕਰਦੇ ਹੋ, ਤੁਸੀਂ ਸਾਰਿਆਂ ਤੇ ਦਇਆ ਕਰਦੇ ਹੋ, ਮੇਰੇ ਤੇ ਵੀ ਕਿਰਪਾ ਕਰਦੇ ਹੋ। ਕਾਹਦੀ ਕਿਰਪਾ ਜੀ? ਗੁਣ ਗਾਵਾ ਨਿਤ ਸੁਆਮੀ, ਕਿ ਮੈਂ ਸੱਚੇ ਪਾਤਸ਼ਾਹ ਅੱਠੇ ਪਹਿਰ ਉਸ ਪਰਮਾਤਮਾ ਦੇ ਨਿਤ, ਹਰ ਰੋਜ਼ ਮੈਂ ਉਸ ਪਰਮਾਤਮਾ ਦੇ ਗੁਣ ਗਾਉਂਦਾ ਰਵਾਂ। ਗੁਣ ਗਾਵਾ ਨਿਤ ਸੁਆਮੀ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਠ ਪਹਿਰ ਪ੍ਰਭ ਆਪਣਾ ਧਿਆਈਐ, ਗੁਰ ਪ੍ਰਸਾਦ ਭਉ ਤਰੀਐ।
ਆਠ ਪਹਿਰ ਪ੍ਰਭ ਆਪਣਾ ਧਿਆਈਐ। ਜਦੋਂ ਅਸੀਂ ਪਰਮਾਤਮਾ ਨੂੰ ਆਪਣਾ ਬਣਾ ਲਾਂਗੇ ਨਾ, ਜਿੱਦੇ ਪਰਮਾਤਮਾ ਨੂੰ, ਵਾਹਿਗੁਰੂ ਨੂੰ, ਅੱਲਾ ਨੂੰ ਆਪਣਾ ਬਣਾ ਲਿਆ, ਉਹਦੇ ਫਿਰ ਉਹਨੂੰ ਅਸੀਂ ਯਾਦ ਵੀ ਕਰਨਾ ਸ਼ੁਰੂ ਕਰਾਂਗੇ। ਜਿਹੜਾ ਆਪਣਾ ਹੁੰਦਾ, ਆਪਣੇ ਨੂੰ ਇਹ ਯਾਦ ਕਰਿਆ ਜਾਂਦਾ। ਮਾਂ ਆਪਣੇ ਪੁੱਤ ਨੂੰ ਯਾਦ ਕਰਦੀ ਹੈ, ਦੂਜਿਆਂ ਨੂੰ ਥੋੜਾ ਉਹਨਾਂ ਯਾਦ ਕਰਦੀ ਹੈ ਜਿੰਨਾ ਆਪਣੇ ਪੁੱਤ ਨੂੰ ਯਾਦ ਕਰਦੀ ਹੈ। ਦੁਨੀਆ ਦੇ ਨਾਲ ਪਿਆਰ ਹੋ ਸਕਦਾ ਹੈ, ਪਰ ਜਿਹੜਾ ਮਾਂ ਦਾ ਆਪਣੇ ਪੁੱਤ ਨਾਲ ਪਿਆਰ ਆ ਉਹ ਕਿਸੇ ਦਾ ਨਹੀਂ ਹੁੰਦਾ। ਇੱਥੇ ਗੁਰੂ ਸਾਹਿਬ ਕਹਿੰਦੇ ਆਠ ਪਹਿਰ ਪ੍ਰਭ ਆਪਣਾ ਧਿਆਈਐ। ਜਿੱਦੇ ਪ੍ਰਮਾਤਮਾ ਨੂੰ ਆਪਣਾ ਬਣਾ ਲਿਆ, ਉਹਦੇ ਫਿਰ ਉਹਦੇ ਤੋਂ ਦੂਰ ਥੋੜਾ ਹੋਵਾਂਗੇ। ਅੱਠੇ ਪਹਿਰ ਦਿਨ ਤੇ ਰਾਤ ਉਸ ਪ੍ਰਮਾਤਮਾ ਨੂੰ ਧਿਆਉਂਦੇ ਰਵਾਂਗੇ। ਗੁਰ ਪ੍ਰਸਾਦ ਭਉ ਤਰੀਐ। ਜਿੱਦੇ ਗੁਰੂ ਦੀ ਕਿਰਪਾ ਹੋ ਗਈ, ਆ ਸੰਸਾਰ ਸਮੁੰਦਰ ਤੋਂ ਤਰ ਜਾਂਗੇ। ਗੁਰ ਪ੍ਰਸਾਦ ਭਉ ਤਰੀਐ। ਤਰਨ ਦਾ ਭਾਵ ਕਿ ਜਿਹੜੇ ਵਿਸ਼ੇ ਵਿਕਾਰਾਂ ਦੇ ਵਿੱਚ ਡੁੱਬੇ ਜਾ ਰਹੇ ਆ ਨਾ ਅਸੀਂ, ਉਹਨਾਂ ਦੇ ਵਿੱਚੋਂ ਗੁਰੂ ਨੇ ਫਿਰ ਬਾਂਹ ਫੜ ਕੇ ਕੱਢ ਲੈਣਾ। ਗੁਰ ਪ੍ਰਸਾਦ ਭਉ ਤਰੀਐ। ਸਾਨੂੰ ਡੁੱਬਣ ਨਹੀਂ ਦੇਣਾ ਗੁਰੂ ਨੇ। ਜਿੱਦੇ ਅਸੀਂ ਗੁਰੂ ਦੇ ਨਾਲ ਲਾਗੇ ਨਾ, ਸਿਆਣਿਆਂ ਨੇ ਤੇ ਆਮ ਕਹਾਵਤ ਹੈ ਕਿ ਲੱਕੜ ਦੇ ਨਾਲ ਲੱਗ ਕੇ ਲੋਹਾ ਵੀ ਤਰ ਜਾਂਦਾ। ਫਿਰ ਗੁਰੂ ਤੇ ਸਮਰੱਥ ਹੈ ਨਾ, ਗੁਰੂ ਦੇ ਨਾਲ ਅਸੀਂ ਜਦੋਂ ਲੱਗੇ ਫਿਰ ਅਸੀਂ ਕਿਵੇਂ ਡੁੱਬਾਂਗੇ? ਨਹੀਂ ਡੁੱਬਣ ਦਿੰਦਾ ਪਰਮਾਤਮਾ। ਜਦੋਂ ਲੱਕੜ ਲੋਹੇ ਨੂੰ ਡੁੱਬਣ ਨਹੀਂ ਦਿੰਦੇ, ਫਿਰ ਗੁਰੂ ਤੇ ਬਹੁਤ ਮਹਾਨ ਹੈ, ਗੁਰੂ ਤੇ ਬਹੁਤ ਵੱਡਾ ਹੈ, ਉਹਨੇ ਫਿਰ ਥੋੜਾ ਡੁੱਬਣ ਦੇਣਾ ਸਾਨੂੰ। ਆਪ ਤਿਆਗ ਹੋਈਐ ਸਭ ਰੇਣਾ, ਜੀਵਤਿਆਂ ਇਉ ਮਰੀਐ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਪ ਤਿਆਗ, ਆਪਾ ਤਿਆਗਣਾ ਪੈਣਾ। ਆਪਾ ਤਿਆਗਣ ਦਾ ਭਾਵ ਇਹੀ ਹੈ ਕਿ ਜਿਹੜੇ ਅੰਦਰ ਸਾਡੇ ਵਿਸ਼ੇ ਵਿਕਾਰ ਉਹ ਛੱਡਣੇ ਪੈਣਗੇ। ਆਪ ਤਿਆਗ ਹੋਈਐ ਸਭ ਰੇਣਾ, ਫਿਰ ਸਾਰਿਆਂ ਦੀ ਚਰਨ ਧੂੜ ਬਣਿਆ ਜਾਂਦਾ। ਜੀਵਤਿਆਂ ਇਉਂ ਮਰੀਐ, ਬੰਦਾ ਜਿਉਂਦਿਆਂ ਜਿਉਂਦਿਆਂ ਮਰ ਜਾਂਦਾ। ਫਿਰ ਜਿਵੇਂ ਭਗਤ ਕਬੀਰ ਸਾਹਿਬ ਕਹਿੰਦੇ ਆ ਨਾ, ਕਬੀਰ ਜਿਸ ਮਰਨੇ ਤੇ ਜੱਗ ਡਰੈ ਮੇਰਾ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾ ਨੰਦ। ਕਹਿੰਦੇ ਲੋਕ ਇਹ ਵਿਸ਼ੇ ਵਿਕਾਰਾਂ ਵੱਲੋਂ ਮਰਨਾ ਨਹੀਂ ਚਾਹੁੰਦੇ, ਪਰ ਭਗਤ ਕਬੀਰ ਸਾਹਿਬ ਕਹਿੰਦੇ ਜਿੱਦੇ ਦਾ ਮੈਂ ਵਿਸ਼ੇ ਵਿਕਾਰਾਂ ਵੱਲੋਂ ਮਰ ਗਿਆ ਨਾ, ਕਹਿੰਦੇ ਜ਼ਿੰਦਗੀ ਦੇ ਵਿੱਚ ਆਨੰਦ ਆ ਗਿਆ। ਕਬੀਰ ਜਿਸ ਮਰਨੇ ਤੇ ਜੱਗ ਡਰੈ ਮੇਰੇ ਮਨ ਆਨੰਦ, ਕਿ ਜਿਸ ਮਰਨੇ ਤੇ ਜੱਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਕਹਿੰਦੇ ਜਿੱਦੇ ਇਹਨਾਂ ਵਿਕਾਰਾਂ ਵੱਲੋਂ ਮਰਾਂਗੇ ਨਾ, ਕਹਿੰਦੇ ਉਦਾਂ ਹੀ ਪਰਮਾਤਮਾ ਮਿਲਣਾ, ਨਹੀਂ ਤੇ ਮਿਲਣਾ ਹੀ ਨਹੀਂ। ਆਪ ਤਿਆਗ ਹੋਈਐ ਸਭ ਰੇਣਾ, ਜੀਵਤਿਆਂ ਇਉਂ ਮਰੀਐ। ਕਹਿੰਦੇ ਬੰਦਾ ਜਿਉਂਦਾ ਹੁੰਦਾ, ਜਿਵੇਂ ਰਾਵਣ ਦੇ ਬਾਬਤ ਆਪਾਂ ਕਈ ਵਾਰੀ ਪੜ੍ਹਿਆ ਨਾ ਕਿ ਰਾਵਣ ਉਹ ਕਹਿੰਦਾ ਮੈਂ ਜਿਉਂਦਾ, ਪਰ ਗੁਰੂ ਸਾਹਿਬ ਕਹਿੰਦੇ ਨਹੀਂ, ਸਾਡੀਆਂ ਨਜ਼ਰਾਂ ਤੇ ਤੂੰ ਮਰਿਆ ਹੋਇਆ, ਤੂੰ ਜਿਉਂਦਾ ਨਹੀਂ। ਜਿਹੜਾ ਲੋਕਾਂ ਦੀਆਂ ਨਜ਼ਰਾਂ 'ਚ ਇਦਾਂ ਹੋਵੇ ਉਹ ਨਹੀਂ, ਗੁਰੂ ਦੀਆਂ ਨਜ਼ਰਾਂ 'ਚ ਅਸੀਂ ਵਿਸ਼ੇ ਵਿਕਾਰਾਂ ਵੱਲੋਂ ਮਰਨਾ ਹੈ। ਜਿੱਦੇ ਵਿਸ਼ੇ ਵਿਕਾਰਾਂ ਵੱਲੋਂ ਮਰ ਗਏ, ਉਹਦੇ ਕਹਿੰਦੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਵਾਂਗੇ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਉ ਜਾਪੇ। ਕਹਿੰਦੇ ਜਦੋਂ ਅਸੀਂ ਵਿਕਾਰਾਂ ਵੱਲੋਂ ਮਰ ਜਾਂਗੇ ਨਾ, ਫਿਰ ਸੰਸਾਰ ਤੇ ਆਉਣਾ ਸਾਡਾ ਸਫਲ ਹੋ ਜਾਣਾ। ਸਫਲ ਜਨਮ ਤਿਸ ਕਾ ਜਗ ਭੀਤਰ, ਕਹਿੰਦੇ ਇਹ ਸੰਸਾਰ ਤੇ ਆਉਣਾ ਸਾਡਾ ਸਫਲ ਹੋ ਗਿਆ। ਕਿਉਂ? ਸਾਧ ਸੰਗ ਨਉ ਜਾਪੇ। ਕਹਿੰਦੇ ਫਿਰ ਪਰਮਾਤਮਾ ਦਾ ਨਾਮ ਸੰਗਤ ਦੇ ਵਿੱਚ ਬੈਠ ਕੇ ਜਪਣਾ ਸ਼ੁਰੂ ਕਰਤਾ, ਸਾਧ ਸੰਗ ਨਾਉ ਜਾਪੇ। ਕਿਉਂਕਿ ਪਰਮਾਤਮਾ ਦੀ ਬਾਣੀ ਜਿਹੜੀ ਹੈ ਨਾ, ਪਰਮਾਤਮਾ ਦਾ ਸਿਮਰਨ ਜਿਹੜਾ, ਪਰਮਾਤਮਾ ਦੀ ਬੰਦਗੀ ਜਿਹੜੀ ਹੈ, ਉਹ ਫਿਰ ਕਹਿੰਦੇ ਸੰਗਤ ਦੇ ਵਿੱਚ ਬੈਠ ਕੇ ਕੀਤੀ ਜਾਂਦੀ ਹੈ। ਜਦੋਂ ਸੰਗਤ ਦੇ ਵਿੱਚ ਬੈਠਦੇ ਆ ਨਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਤੇ ਫਿਰ ਸੰਗਤ ਦੇ ਵਿੱਚ ਬੈਠ ਕੇ ਜਦੋਂ ਨਾਮ ਜਪਾਂਗੇ, ਕਹਿੰਦੇ ਸਾਡਾ ਜਨਮ ਉਹ ਸਫਲ ਹੋ ਜਾਣਾ। ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਕਹਿੰਦੇ ਉਹਦੇ ਜਿਹੜੇ ਮਨੋਰਥ ਦਾ ਭਾਵ ਹੁੰਦਾ ਮਨੋਕਾਮਨਾਵਾਂ। ਕਹਿੰਦੇ ਜਦੋਂ ਪ੍ਰਮਾਤਮਾ ਦੇ ਵਿੱਚ ਅਸੀਂ ਬੈਠ ਕੇ ਨਾਮ ਜਪਣਾ ਸ਼ੁਰੂ ਕਰਤਾ, ਇੱਕਮਿਕ ਹੋ ਗਏ ਪ੍ਰਮਾਤਮਾ ਦੇ ਵਿੱਚ, ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਗਲ ਮਨੋਰਥ ਤਿਸ ਕੇ ਪੂਰਨ। ਕਹਿੰਦੇ ਉਹਦੀਆਂ ਸਾਰੀਆਂ ਮਨ ਦੀਆਂ ਮਨੋਕਾਮਨਾ ਜਿਹੜੀਆਂ ਨੇ, ਕਹਿੰਦੇ ਉਹ ਪੂਰਨ ਹੋ ਜਾਂਦੀਆਂ ਨੇ। ਜਿਸ ਦਇਆ ਕਰੇ ਪ੍ਰਭ ਆਪੇ, ਜਿਹਦੇ ਤੇ ਪਰਮਾਤਮਾ ਖੁਸ਼ ਹੋ ਜਾਂਦਾ ਹੈ। ਦਇਆ ਦਾ ਭਾਵ ਹੁੰਦਾ ਖੁਸ਼ ਹੋ ਜਾਣਾ। ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਜਿਹਦੇ ਤੇ ਪਰਮਾਤਮਾ ਨੇ ਦਇਆ ਕਰਤੀ ਨਾ, ਜਿਹਦੇ ਤੇ ਪਰਮਾਤਮਾ ਖੁਸ਼ ਹੋ ਗਿਆ, ਉਹਦੇ ਸਾਰੀਆਂ ਮਨ ਦੀਆਂ ਭਾਵਨਾਵਾਂ, ਮਨੋਰਥ ਦਾ ਭਾਵ ਹੁੰਦਾ ਮਨੋਕਾਮਨਾਵਾਂ, ਕਹਿੰਦੇ ਉਹਦੀਆਂ ਸਾਰੀਆਂ ਮਨ ਦੀਆਂ ਭਾਵਨਾਵਾਂ ਪੂਰਨ ਹੋ ਜਾਂਦੀਆਂ ਨੇ, ਕੋਈ ਵੀ ਨਹੀਂ ਰਹਿੰਦੀ ਜੀ। ਦੀਨ ਦਇਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸ਼ਰਨ ਦਇਆਲਾ। ਸੱਚੇ ਪਾਤਸ਼ਾਹ, ਤੂੰ ਤਾਂ ਦੀਨਾਂ ਤੇ ਦਇਆ ਕਰਨ ਵਾਲਾ ਹੈ, ਤੂੰ ਤੇ ਹਰ ਇੱਕ ਦੇ ਉੱਤੇ ਕਿਰਪਾ ਕਰਨ ਵਾਲਾ ਹੈ। ਦੀਨ ਦਇਆਲ ਕਿਰਪਾਲ ਪ੍ਰਭ ਸੁਆਮੀ, ਸੱਚੇ ਪਾਤਸ਼ਾਹ ਤੁਹਾਡੀ ਜਿਹੜੀ ਨਿਗਾਹ ਹੈ ਨਾ, ਉਹ ਹਰ ਇੱਕ ਦੇ ਉੱਤੇ ਕਿਰਪਾ ਬਣਾ ਕੇ ਰੱਖਦੀ ਆ। ਹਰ ਇੱਕ ਦੀਨ ਦਇਆਲ, ਦੀਨਾਂ ਦੇ ਉੱਤੇ ਦਇਆਲੂ ਹੈ ਤੂੰ, ਤੇਰੀ ਸ਼ਰਨ ਦਇਆਲਾ। ਸੱਚੇ ਪਾਤਸ਼ਾਹ, ਅਸੀਂ ਤੇਰੀ ਸ਼ਰਨ ਚ ਆ ਗਏ ਆ, ਸਾਡੇ ਤੇ ਵੀ ਕਿਰਪਾ ਕਰ ਦਿਓ, ਸਾਡੇ ਵੱਲ ਵੀ ਠੰਡੀ ਨਿਗਾਹ ਰੱਖਿਓ ਸੱਚੇ ਪਾਤਸ਼ਾਹ ਜੀਓ।
ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਧ ਰਵਾਲਾ। ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਰੱਖਿਓ, ਮੈਨੂੰ ਵੀ ਆਪਣਾ ਨਾਮ ਦੇ ਦਿਓ, ਤਾਂ ਜੋ ਤੇਰਾ ਨਾਮ ਜਪ ਕੇ ਮੈਂ ਵੀ ਸਾਧ ਸੰਗਤ ਦੇ ਵਿੱਚ ਬੈਠ ਕੇ ਉਹ ਪਰਮਾਤਮਾ ਦਾ ਨਾਮ ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਜਪਣਾ ਸ਼ੁਰੂ ਕਰ ਦੇਵਾਂ। ਕਰ ਕਿਰਪਾ ਆਪਣਾ ਨਾਮ ਦੀਜੈ। ਸੱਚੇ ਪਾਤਸ਼ਾਹ ਮੇਰੀ ਤੁਹਾਡੇ ਅੱਗੇ ਇਹੀ ਬੇਨਤੀ ਹੈ ਕਿ ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਆਪਣਾ ਨਾਮ ਦੇ ਦਿਓ। ਜਦੋਂ ਨਾਮ ਮਿਲ ਜਾਂਦਾ ਫਿਰ ਸਾਧ ਸੰਗਤ ਦੇ ਵਿੱਚ ਬੈਠ ਕੇ ਅਸੀਂ ਵੀ ਉਸ ਪਰਮਾਤਮਾ ਦਾ ਜਸ, ਉਸ ਪਰਮਾਤਮਾ ਦੇ ਗੁਣ ਗਾਉਣੇ ਸ਼ੁਰੂ ਕਰ ਦਿਆਂਗੇ। ਦੀਨ ਦੀਨ ਦਇਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸ਼ਰਨ ਦਇਆਲਾ, ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਧ ਰਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।